ਭਾਜੀ, ਸਵਾਲ ਟੈਸਟਾਂ ਦਾ ਨਹੀਂ ਏ, ਸਵਾਲ ਕਮਿਸ਼ਨ ਦਾ ਏ।
ਕੀ?
ਹਾਂ ਹਾਂ, ਜੇ ਹਸਪਤਾਲ ਦੇ ਵਿੱਚ ਟੈਸਟ ਹੋਣ ਲੱਗੇ ਤਾਂ ਡਾਕਟਰਾਂ ਨੂੰ ਕਮਿਸ਼ਨ ਕਿੱਥੋਂ ਮਿਲੇਗੀ?
ਡਾਕਟਰਾਂ ਦੀ ਕਮਿਸ਼ਨ?
ਆਹੋ ਜੀ, ਦਵਾਈਆਂ ਅਤੇ ਟੈਸਟਾਂ ਦੇ ਖਰਚੇ ਦਾ ਅੱਧਾ ਹਿੱਸਾ ਤੇ ਡਾਕਟਰਾਂ ਦੀ ਜੇਬਾਂ ਵਿੱਚ ਚਲੇ ਜਾਂਦਾ ਹੈ।
ਸੇਵਾ ਦੇ ਨਾਂ ਉੱਤੇ ਠੱਗੀਆਂ ਕਮਾਉਂਦੇ ਨੇ, ਕਈਆਂ ਨੂੰ ਫਸਾਉਂਦੇ ਨੇ ਤੇ ਕਈਆਂ ਨੂੰ ਹਸਾਉਂਦੇ ਨੇ। ਬੋਲਦਾ ਏ ਸੱਚ, ਲੋਕੀ ਕਦਰ ਨਾ ਪਾਉਂਦੇ ਨੇ।
ਇਹਦਾ ਮਤਲਬ ਹਸਪਤਾਲ ਵਾਲਿਆਂ ਨੇ ਤੁਹਾਨੂੰ ਗਹਿਣੇ ਪਾਇਆ ਹੋਇਆ।
ਪਲੀਜ਼ ਚੁੱਪ ਕਰੋ, ਮੈਨੂੰ ਇੰਜੈਕਸ਼ਨ ਲਾ ਲੈਣ ਦਿਓ।
ਠਹਿਰੋ, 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 ਇਹ ਸਿਰਿੰਜ ਨਵੀਂ ਹੈ ਨਾ?
ਤੁਹਾਨੂੰ ਕੀ ਲੱਗਦਾ ਹੈ?
ਉਹ ਨਹੀਂ ਨਹੀਂ, ਮੇਰੇ ਡੈਡੀ ਕਹਿੰਦੇ ਸੀ ਕਈ ਹਸਪਤਾਲਾਂ ਵਾਲੇ ਨਾ ਪੁਰਾਣੀਆਂ ਸਰਿੰਜਾਂ ਵੇਚ ਦਿੰਦੇ ਨੇ ਤੇ ਉਹ ਫੇਰ ਨਵੇਂ ਸਿਰਿਓਂ ਪੈਕ ਹੋ ਕੇ ਆ ਜਾਂਦੀ ਹੈ ਤੇ ਫੇਰ ਕਈ ਹਸਪਤਾਲਾਂ ਵਾਲੇ ਉਹੀ ਵਰਤੀ ਜਾਂਦੇ ਨੇ।
ਵੇ ਚੁੱਪ ਕਰ ਘੁੱਲਿਆ।